ਦੇ ਨਾਲ ਦੇ ਨਾਲ ਸਾਡੇ ਸਾਡੇ ਐਸੋ ਨੂੰ ਸਲਾਹ ਹੈ ਸਾਰੇ ਨੂੰ ਸਰਕਾਰ ਨੂੰ ਸਾਡੇ ਮਾਨਯੋਗ ਡੀਜੀਪੀ ਸ੍ਰੀ ਗੌਰਵ ਯਾਦਵ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ 1 ਮਾਰਚ ਤੋਂ ਇਹ ਨਸ਼ਾ ਦੇ ਵਿਰੁੱਧ ਸਪੈਸ਼ਲ ਬਿਆਨ ਸ਼ੁਰੂ ਕੀਤਾ ਗਿਆ ਜਿਸ ਦੇ ਤਹਿਤ ਮੈਨੂੰ ਗੁਰਦਾਸਪੁਰ ਡਿਸਟ੍ਰਿਕਟ ਸੁਪਰਵਾਈਜ਼ ਕਰਨ ਵਾਸਤੇ ਭੇਜਿਆ ਗਿਆ ਸੋ ਹੁਣ ਤੱਕ ਗੁਰਦਾਸਪੁਰ ਪੁਲਿਸ ਵੱਲੋਂ 34 ਮਕਦਮੇ ਜੋ ਐਨਡੀਪੀਐਸ ਦੇ 8 ਮਕਦਮੇ ਐਕਸਾਈਜ਼ ਦੇ ਤੇ 3 ਮਕਦਮੇ ਦਰਜ ਕੀਤੇ ਗਏ ਨੇ ਔਰ ਇਹਦੇ ਵਿੱਚ 50 ਦੇ ਕਰੀਬ ਅਸੀਂ ਬੰਦੇ ਅਰੈਸਟ ਕੀਤੇ ਨੇ ਐਨਡੀਪੀਐਸ 'ਚ ਔਰ ਆਮ ਜ਼ਗਦੇ ਵਿੱਚ ਇਸੇ ਤਰ੍ਹਾਂ ਐਕਸਾਈਜ਼ ਦੇ ਵਿੱਚ ਗ੍ਰফতারੀਆਂ ਹੋਈਆਂ ਨੇ ਸੋ ਅੱਜ ਕੇਂਦਰੀ ਜੇਲ੍ਹ ਗੁਰਦਾਸਪੁਰ ਦੀ ਸਰਚ ਕਰਾਈ ਗਈ ਸੀ ਔਰ ਉਹਦੇ ਪ੍ਰੰਤ ਸਾਰਾ ਬਿਉਰਾ ਜਿਹੜਾ ਹੈਗਾ ਤੁਹਾਨੂੰ ਅਸੀਂ ਪ੍ਰੈਸ ਨੂੰ ਲਿਖਤੀ ਦੇ ਚੁੱਕਿਆ ਅਗਲਾ ਮੁਕਦਮੇ ਦੀ ਡਿਟੇਲ ਸੋ ਇਹ ਜਿਹੜਾ ਹੈਗਾ ਬਿਆਨ ਆਉਣ ਵਾਲੇ 15 ਦਿਨ ਹਿੱਸੇ ਤਰ੍ਹਾਂ ਚੱਲਦਾ ਰਹੇਗਾ ਔਰ ਮੈਂ ਪਬਲਿਕ ਨੂੰ ਵੀ ਬੇਨਤੀ ਕਰਦਾ ਕਿ ਪੁਲਿਸ ਦਾ ਉਹ 7 ਦਿਨ ਇਹ ਉਹ ਨਸ਼ਿਆਂ ਦੇ ਵਿੱਚ ਸਾਡੀ ਨੌਜਵਾਨੀ ਗ੍ਰਸਤ ਹੋ ਰਹੀ ਹੈ ਸੋ ਪਬਲਿਕ ਵੀ ਨਾਲ ਮਿਲ ਕੇ ਆਪਣੇ ਬੱਚਿਆਂ ਨੂੰ ਸਮਝਾਉਣ ਇਹਨਾਂ ਆਲਮਤਾਂ ਤੋਂ ਦੂਰ ਰਹਿਣਾ ਚਾਹੀਦਾ ਸੋ ਪ੍ਰੈਸ ਨੂੰ ਵੀ ਮੇਰੀ ਰਿਕਵੈਸਟ ਹੈ ਕਿ ਉਹ ਵੀ ਦੇਖੋ ਪੁਲਿਸ ਔਰ ਪਬਲਿਕ ਦਾ ਪੁਲ ਬਣ ਕੇ ਕੰਮ ਕਰਨ ਤਾਂ ਕਿ ਇਹ ਆਪਣੇ ਬੱਚਿਆਂ ਨੂੰ ਆਪਾਂ ਇਹਨਾਂ ਆਲਮਤਾਂ ਤੋਂ ਬਚਾ ਕੇ ਰੱਖੀਏ ਥੈਂਕ ਯੂ ਹਮਾਰਾ ਨਗਰੀ ਜੋ ਪ੍ਰੈਜੈਂਟ ਸਿਸਟਮ ਨੇ ਪ੍ਰੈਜੈਂਟ ਨਾਰਮ ਬਾਰੇ ਉਸ ਨਿਕਲਣਾ ਗੈਂਗਸਟਰ ਦਾ ਨਸ਼ਾ ਆਸ਼ਣ ਵੀ ਬੜਾ ਪਰਸਪ ਦੇਖੋ ਜੀ ਜੇ ਅਤਵਾਦ ਖਤਮ ਹੋ ਸਕਦਾ ਠੀਕ ਹੈ ਉਹ ਉਦੋਂ ਵੀ ਜਨਾਜ਼ਰ ਪੁਲਿਸ ਪਬਲਿਕ ਦੇ ਨਾਲ ਜਦੋਂ ਪੁਲਿਸ ਨਹੀਂ ਪਬਲਿਕ ਸੋਰੀ ਪੁਲਿਸ ਨਾਲ ਨਹੀਂ ਖੜੀ ਜਨਾਜ਼ਰ ਉਹ ਵੀ ਨਹੀਂ ਖਤਮ ਹੋਇਆ ਸੀ ਜਦੋਂ ਪਬਲਿਕ ਉੱਠੀ ਤੇ ਅਤਵਾਦ ਵੀ ਖਤਮ ਹੋ ਗਿਆ ਸੀ ਹੁਣ ਤੇ ਸਾਧਨ ਬੜੇ ਨੇ ਧਿਆਨ ਪਟਕਾਉਣ ਵਾਸਤੇ ਹੈ ਜਾਂ ਉਹ ਵੀ ਕੋਈ ਗਰੀਬੀ ਸਾਡੇ ਸਰ ਅੱਜ ਵੀ ਜਲੰਧਰ ਦੇ ਪਾਸੇ ਇਹ ਜਿਸ ਤਰ੍ਹਾਂ ਜੀ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ 'ਚ ਪੁਲਿਸ ਨੇ ਕਾਫੀ ਨਸ਼ਿਆਂ ਦੇ ਸਦਾਕਰ ਜਿਹੜੇ ਫੜੇ ਨੇ ਆਈਐਸਆਈ ਜਿਸ ਦਾ ਮਕਸਦ ਆ ਕਿ ਨਸ਼ਿਆਂ ਦੀ ਯਾਰ ਦੇ ਵਿੱਚ ਉਹ ਆਪਣੇ मंसूਬੇ ਤੇ ਕਾਬਜam ਰਹੀਦੀ ਹੈ ਕਿਉਂਕਿ ਉਹਨਾਂ ਦਾ ਕੰਮਾ ਗੜਬੜੀ ਫਲਾਣਾ ਪੰਜਾਬ 'ਚ ਹੁਣ ਵੀ ਜਿਹੜਾ ਚੱਲ ਰਿਹਾ ਕਿ ਇਹ ਜਦੋਂ ਪੁਲਿਸ ਦਾ ਧਿਆਨ ਭਟਕਾਉਣ ਵਾਸਤੇ ਪੁਲਿਸ ਨੂੰ ਡੀਮੋਟਿਵੇਟ ਕਰਨ ਵਾਸਤੇ ਇੱਕ ਕੋਸ਼ਿਸ਼ ਕਰਦੇ ਨੇ ਪਰ ਤੁਸੀਂ ਦੇਖੋਣਾ ਕਿ ਜਿੰਨੇ ਵੀ ਬਲਾਸਟ ਹੋਏ ਨੇ ਬਟਾਲੇ 'ਚ ਅੰਮ੍ਰਿਤਸਰ ਦੇ ਵਿੱਚ ਉਹ ਸਾਰੇ ਬੰਦੇ ਫੜੇ ਗਏ ਨੇ। ਸੋ ਕੱਲ ਵੀ ਜਿਹੜਾ ਅੰਮ੍ਰਿਤਸਰ ਬਲਾਸਟ ਹੋਇਆ ਉਸ ਦੀ ਇੱਕ ਕੜੀ ਦੇ ਵਿੱਚ ਬਿਹਾਰ ਤੋਂ ਤਿੰਨ ਬੰਦੇ ਕਾਬੂ ਕੀਤੇ ਗਏ ਨੇ। ਸੋ ਇਸ ਇਸ ਤਰ੍ਹਾਂ ਦੀ ਮਤਲਬ ਕੋਈ ਪੁਲਿਸ ਬਣੋਗੀ ਉਸ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ। ਕੋਈ ਗੱਲ ਨਹੀਂ ਉਹ ਵੀ ਮਿਲ ਜੇਗਾ ਜੀ ਪੁਲਿਸ ਤੇ ਆਪਣੀ ਡਿਊਟੀ ਕਰ ਰਹੀ ਹੈ। ਉਹ ਵੀ ਟ੍ਰੇਸ ਕਰ ਲਾਂਗੇ ਜੀ। ਦਿਨ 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 ਗੈਂਗਸਟਰ ਨਸ਼ੇ ਇਸమే 20% ਤੋਂ ਨਹੀਂ ਹੋ ਸਕਦਾ ਵੱਧ ਤਾਂ ਇਹ ਹੈ ਮੂ ਕਿਸੇ ਵੀ ਸਟੇਜ ਤੇ ਕਰ ਦਨਿਆ ਘਟਿਆ ਜੀ ਤੇ ਜਿਹੜੇ ਪਹਿਲਾਂ ਲੋਗੋ ਤਾਂ ਦੁਕਾਨ ਨੂੰ ਡੰਗਟਰ ਸੀ ਜਿਆਦਾ ਪਤਾ ਸੀ ਮੈਂ ਤਾਂ ਹੀ ਤੁਹਾਨੂੰ ਬੇਨਤੀ ਕਰ ਰਹਾ ਹਾਂ ਨੇ ਕਿ ਵੀ ਇਹਦੇ ਚ ਜਨਾਜ਼ਰ ਪੀਰੈਂਸ ਨਹੀਂ ਖੜਦੇ ਤੇ ਪੁਲਿਸ ਕਲੇ ਪੁਲਿਸ ਨੂੰ ਜੰਤਰ ਦੇ ਗੁਲੇ ਲੱਗਿਆ ਨਹੀਂ ਸੋ ਇਹ ਸਮਾਜ ਖੜੇਗਾ ਤੇ ਤਾਂ ਹੀ ਪੁਲਿਸ ਕਾਮਯਾਬ ਹੋਏਗੀ